Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਹੈਗਾ, ਉਸ ਦੇ ਬਾਰੇ ਚ ਕੀ ਕਹਿਣਾ?
ਉਹ ਦੇਖੋ, ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ ਹੈ।
ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਹੈਗਾ, ਉਸ ਦੇ ਬਾਰੇ ਚ ਕੀ ਕਹਿਣਾ?
ਉਹ ਦੇਖੋ, ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ ਹੈ।
ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਹੈਗਾ, ਉਸ ਦੇ ਬਾਰੇ ਚ ਕੀ ਕਹਿਣਾ?
ਉਹ ਦੇਖੋ, ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ ਹੈ।
ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਹੈਗਾ, ਉਸ ਦੇ ਬਾਰੇ ਚ ਕੀ ਕਹਿਣਾ?
ਉਹ ਦੇਖੋ, ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ ਹੈ।